ਜਿਹੜੇ ਆਪਦੇ ਆਪ ਨੂੰ ਪੰਥਕ ਦੱਸਦੇ ਨੇ, ਇਹ ਅਸਲ 'ਚ ਪੰਥਕ ਨਹੀਂ, ਇਹ ਬਹਿਰੂਪੀਏ ਨੇ। ਇਹਨਾਂ 'ਚ ਪੰਥਕ ਵਾਲੀ ਗੱਲ ਕਿਹੜੀ ਆ?
ਜੀ।
ਦੱਸੋ। ਨਾ ਤੇ ਬਾਣੇ 'ਚ ਪੂਰੇ ਨੇ, ਨਾ ਬਾਣੀ 'ਚ ਪੂਰੇ ਨੇ। ਜਿਹੜਾ ਬੰਦਾ ਬਾਣੀ 'ਚ ਨਹੀਂ ਪੂਰਾ, ਬਾਣੇ 'ਚ ਨਹੀਂ ਪੂਰਾ, ਬਾਣੀ ਦੇ ਨਾਲ ਜੁੜੇ ਹੋਏ ਬੰਦੇ ਦੇ ਵਿੱਚ ਗੁਰੂ ਦੀ ਮਰਜ਼ਾਦਾ, ਗੁਰੂ ਦੀ ਅਕਲ ਆਪਣੇ ਆਪ ਆਉਂਦੀ ਆ।
ਬਿਲਕੁਲ।
ਇਹ ਆਪਣੇ ਆਪ 'ਚ ਪੰਥਕ ਦੱਸਦੇ, ਦੱਸੋ ਇਹਨਾਂ ਦੇ ਵਿੱਚੋਂ ਕਿਸੇ ਨੂੰ ਕਹੋ ਤਾਂ ਇੱਕ ਬਾਣੀ ਜਿਹੜੀ ਹੈ ਨਾ ਜ਼ਬਾਨੀ ਸੁਣਾ ਦੇਣ ਤੇ ਇਹਨਾਂ ਨੂੰ ਮੰਨ ਲਾਂਗੇ ਕਿ ਪੰਥਕ ਹੈ, ਤੇ ਅਸੀਂ ਬੇਸ਼ੱਕ ਸਾਰੇ ਗੱਜ ਵੱਜ ਕੇ ਵੋਟ ਇਹਨਾਂ ਨੂੰ ਪਾ ਦਾਂਗੇ।
ਕੀ ਬਾਤ ਹੈ।
ਆਪਦੇ ਆਪ ਨੂੰ ਕਿਹੜੇ ਪੰਥਕ ਦੱਸਦੇ ਨੇ, ਦੱਸੋ? ਇਹ ਬਹਿਰੂਪੀ ਹੈ। ਜਿਸ ਤਰ੍ਹਾਂ ਬਹਿਰੂਪੀਆਂ ਨੇ ਇੱਕ ਪਹਿਰਾਵਾ ਤਾਂ ਬਣਾਇਆ ਹੁੰਦਾ ਤੇ ਪਰ ਅੰਦਰ ਉਹਨਾਂ ਦੇ ਗੱਲਬਾਤ ਇੱਕ ਦੁੱਕੀ ਦੀ ਨਹੀਂ ਹੁੰਦੀ। ਉਹਨੂੰ ਕਿਹਾ ਜਾਂਦਾ ਬਹਿਰੂਪੀਆ। ਕੀ ਹੁੰਦਾ? ਬਾਹਰੋਂ ਭੇਸ ਆ ਪਰ ਅੰਦਰੋਂ ਖਾਲੀ। ਇਹ ਨੇ ਬਹਿਰੂਪੀਏ।
ਪਰ ਨਹੀਂ, ਉਹ ਕਹਿੰਦਾ ਮੈਂ 7 ਸਾਲ ਜੇਲ੍ਹ ਕੱਟੀ, 1 ਸਾਲ ਚ ਕਾਹਲਾ ਪੈ ਗਿਆ। ਵਿਰਸਾ ਸਿੰਘ ਵਲਟੋਹਾ ਕਹਿ ਰਿਹਾ, ਕਹਿੰਦਾ ਵੀ ਮੇਰੇ ਤੇ ਵੀ NSA ਲੱਗੀ ਸੀ।
ਉਹਨਾਂ ਨੂੰ ਦੱਸੋ ਵੀ ਕਿਹੜੀ ਕਿਹੜੀ ਪੱਗ ਬਚਾਉਣ ਦੀ ਖਾਤਰ ਜੇਲ੍ਹ ਕੱਟੀ ਆ? ਜੇਲ੍ਹ ਤਾਂ ਕਈ ਲੋਕੀ ਚਲੋ ਕੱਟ ਲੈਂਦੇ ਆ, ਕਈ ਸਿੰਘ ਕੱਟਦੇ ਆ, ਕਿਹੜਾ ਖਾਸ?
ਪਰ ਕੌਮ ਨੇ ਮੁੱਲ ਪਾਇਆ, ਉਹਨਾਂ ਦੇ ਹਲਕਿਆਂ ਨੇ ਪਾਇਆ ਹੀ ਹੈ ਕਿੰਨੀ ਵਾਰ ਜਿਤਾਇਆ ਉਹਨਾਂ।
ਚਲੋ ਜਿੰਨਾ ਜੇ ਉਹਨੇ ਜੇਲ੍ਹ ਕੱਟੀ ਵੀ ਕਿਸੇ ਖਾਤਰ, ਤੇ ਉਹ ਪਹਿਲੀ ਵਾਰੀ ਕਈ ਵਾਰੀ ਉਹਨੂੰ ਮੌਕਾ ਨਹੀਂ ਦਿੱਤਾ, ਜਿਤਾਇਆ ਨਹੀਂ, ਉਦੋਂ ਉਹਨੇ ਕੀ ਮੰਜ਼ਲਾਂ ਮਾਰ ਲੀਆਂ, ਦੱਸੋ?
ਜੀ।
ਜਿਹੜਾ ਉਹਨਾਂ ਨੂੰ ਵਾਰ-ਵਾਰ ਇਹਨਾਂ ਨੂੰ ਅੱਗੇ ਫਿਰ ਖੜੇ ਕਰੀ ਜਾਈਏ।
ਜੀ ਹਾਂਜੀ ਨੌਜਵਾਨੋ, ਜਿਸ ਬੰਦੇ ਨੇ ਤਿਆਗ ਕੀਤਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਬੜਾ ਸਟਰੋਂਗ ਕੈਂਡੀਡੇਟ ਸੀ। ਹਾਲਾਂਕਿ ਪਹਿਲੇ ਦਿਨ ਤੋਂ ਉਹ ਹਰਪਾਲ ਸਿੰਘ ਬਲੇਰ ਭਾਈ ਅੰਮ੍ਰਿਤਪਾਲ ਦੇ ਨਾਲ ਰਿਹਾ, ਏਅਰਪੋਰਟ ਤੋਂ ਲੈ ਕੇ ਆਉਣ ਤੱਕ ਤੇ ਜਦੋਂ ਉਹ ਅਜਨਾਲੇ ਕਾਂਡ ਤੱਕ ਬਿਲਕੁਲ ਦਿਨ ਰਾਤ ਨਾਲ ਰਿਹਾ। ਤੇ ਜਦੋਂ ਉਹਨੇ, ਹਾਲਾਂਕਿ ਉਹਨੇ ਪਹਿਲਾਂ ਐਲਾਨ ਕਰਤਾ ਸੀ, ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਆਜ਼ਾਦ ਤੌਰ ਤੇ ਐਲਾਨ ਕੀਤਾ ਤੇ ਉਹਨੇ ਕਾਗਜ਼ ਵਾਪਸ ਲੈ ਲਏ। ਉਹਦੀ ਕੁਰਬਾਨੀ ਨੂੰ ਕਿਵੇਂ ਵੇਖਦੇ ਜੀ?
ਬਿਲਕੁਲ ਜੀ, ਬਿਲਕੁਲ। ਜਿਹੜੀ ਉਹਨਾਂ ਸਹੀ ਕੁਰਬਾਨੀ ਜਿਹੜੀ ਉਹਨਾਂ ਕੀਤੀ, ਵਿਰਸਾ ਸਿੰਘ ਵਲਟੋਹਾ ਜਿਹੜੀ ਕੁਰਬਾਨੀ ਦੀ ਗੱਲ ਕਰਦਾ, ਉਹ ਐਵੇਂ ਬਿਲਕੁਲ ਹਵਾ 'ਚ ਗੱਲਾਂ ਨੇ। ਭਾਈ ਬਲੇਰ ਸਿੰਘ ਨੇ ਉਸੇ ਵੇਲੇ ਜਦੋਂ ਨਾਂ ਅਨਾਉਂਸ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਦਾ, ਉਸੇ ਟਾਈਮ ਉਹਨਾਂ ਨੇ ਸੀਟ ਛੱਡਤੀ।
ਜੀ।
ਇਹ ਹੁੰਦੀ ਹੈ ਜਿਹੜੇ ਕੌਮ ਦਾ ਦਰਦ ਰੱਖਦੇ ਆ, ਜਿਹੜੇ ਕੌਮ ਦੀ ਡਿੱਗੀ ਪੱਗ ਜਿਹੜੀ ਸਿਰ ਤੇ ਰੱਖਣ ਦੀ ਗੱਲ ਕਰਦੇ ਆ।
ਜੀ। ਜੀ।
ਜਿਹੜੇ ਵਿਰਸਾ ਸਿੰਘ ਵਲਟੋਹਾ ਵਰਗੇ ਅਖੌਤੀ ਬੰਦੇ ਜਿਹੜੇ ਜਿਨ੍ਹਾਂ ਪੱਗਾਂ 'ਚ ਸਿਰ ਫਸਾਏ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ, ਇਹ ਬਿਲਕੁਲ ਸਾਨੂੰ ਵਿਖਾਇਆ ਕੁਝ ਜਾ ਰਿਹਾ ਹੈ ਤੇ ਪਿੱਛੇ ਜਿਹੜੀਆਂ ਇਹਨਾਂ ਦੀਆਂ ਚਾਲਾਂ ਨੇ, ਬੀਜੇਪੀ ਨਾਲ, ਆਰਐਸਐਸ ਨਾਲ ਬਿਲਕੁਲ ਇਕਜੁੱਟ ਨੇ।
ਜੀ। ਜੀ। ਹੂੰ ਹੂੰ
ਇਹਨਾਂ ਦਾ ਸਾਡੇ ਇਹਨਾਂ ਨੂੰ ਅਸੀਂ ਅੱਗੇ ਬੜੀ ਵਾਰੀ ਚੁਣ ਲਿਆ, ਸਾਡਾ ਇਹਨਾਂ 'ਚ ਕੋਈ ਵਿਸ਼ਵਾਸ ਨਹੀਂ ਰਹਿ ਗਿਆ।
ਹੂੰ ਹੂੰ
ਅਸੀਂ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਬਾਹਰ ਲਿਆਵਾਂਗੇ ਆਪਦੇ ਵੀਰ ਨੂੰ, ਜਿਹੜਾ ਸਾਡੀ ਕੌਮ ਦੀ ਗੱਲ ਕਰੇ, ਜਿਹੜਾ ਸਾਡੇ ਸਿੱਖ ਭਰਾਵਾਂ ਦੀ ਗੱਲ ਕਰੇ ਤੇ ਜੋ ਸਾਡੇ ਮੁੱਦੇ ਨੇ ਨਸ਼ੇ ਦਾ ਲਾ ਲਓ।
ਹੂੰ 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 ਪਰ ਦੂਜੇ ਕੈਂਡੀਡੇਟ ਵੀ ਕਹਿੰਦੇ ਅਸੀਂ ਪਾਰਲੀਮੈਂਟ ਦੇ ਵਿੱਚ ਗੱਜ ਵੱਜ ਕੇ ਹਲਕੇ ਦੀ ਗੱਲ ਰੱਖਾਂਗੇ।
ਭਾਜੀ, ਉਹ ਜਿਹੜੇ ਗੱਜ ਵੱਜ ਕੇ ਗੱਲਾਂ ਕਰਦੇ ਨੇ, ਉਹ ਵੇਖੇ ਹੀ ਨੇ ਆਪਾਂ ਅੱਗੇ 40-50 ਸਾਲ ਉਹ ਚੱਲੇ ਨੇ। ਸਾਡੇ ਬਜ਼ੁਰਗਾਂ ਨੂੰ ਇਹਨਾਂ ਕਿਵੇਂ ਕੁੱਟਿਆ, ਰੋਲਿਆ, ਅੱਜ ਤਾਈਂ ਸਾਡੇ ਜ਼ਿਮੀਂਦਾਰ ਭਰਾ ਰੁਲਦੇ ਪਏ ਨੇ, ਹਨਾ। ਹੋਰ ਵੀ ਜਿੱਥੇ ਕਿਤੇ ਵੀ ਕੋਈ ਵੀ ਲਾ ਲਓ ਵੀ ਬਰਗਾੜੀ ਕਾਂਡ ਹੋਇਆ ਜਿਹੜਾ, ਉਸ ਟਾਈਮ ਵੇਖੋ ਸਾਡੇ ਨਾਲ ਕੀ ਹਾਲ ਹੋਏ ਨੇ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੈਗੀ ਸਾਡੀ ਇੱਥੇ।
ਬਿਲਕੁਲ। ਹੂੰ
ਸਾਡਾ ਜਿਹੜਾ ਇੱਕੋ ਇੱਕ ਹੱਲ ਏ, ਜਿਹੜਾ ਸਾਡਾ ਆਪਦਾ ਘਰ ਹੋਵੇ ਕੌਮੀ, ਤੇ ਫੇਰ ਹੀ ਅਸੀਂ ਬਚਦੇ ਹਾਂ, ਉਹਦੇ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ।
ਹੂੰ ਹੂੰ।